ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਕਣ ਬਿਨਾ ਜੈਸੇ ਥੋਥਰ ਤੁਖਾ, ਨਾਮ ਬਿਹੂਣ ਸੂਨੇ ਸੇ ਮੁਖਾ। ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ। ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ, ਭਰਤ ਬਿਹੂਣ ਕਹਾਂ ਸੁਹਾਗ। ਨਾਮ ਵਿਸਾਰ ਲਗੈ ਅੰਨ ਸਵਾਏ, ਤਾਂ ਕੀ ਆਸ ਨਾ ਪੂਜੈ ਕਾਏ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। Waheguru Ji Ka Khalsa Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਡੇ ਜੀਵਨ ਨੂੰ ਸਫਲ ਕਰਨ ਵਾਸਤੇ ਅਨੇਕਾਂ ਤਰੀਕਿਆਂ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ। ਸਤਿਗੁਰੂ ਕਹਿੰਦੇ, ਭਾਈ ਇਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ, ਇਸ ਮਨੁੱਖਾ ਜਨਮ ਨੂੰ ਸਫਲ ਕਰਨਾ ਹੈ। ਹੁਣ ਸਾਧ ਸੰਗਤ ਜੀ, ਇੱਕ ਉਦਾਹਰਣ ਹੈ, ਕੋਈ ਬੱਚਾ ਸਕੂਲ ਵਿੱਚ ਫੇਲ ਹੋ ਜਾਏ ਨਾ, ਚਲੋ ਟੀਚਰ ਚੰਗੇ ਨਹੀਂ ਸੀ ਪੜ੍ਹਾਉਣ ਵਾਲੇ, ਸਕੂਲ ਚੰਗਾ ਨਹੀਂ ਸੀ ਜਾਂ ਬੱਚਾ ਨਹੀਂ ਪੜ੍ਹਦਾ ਸੀ, ਪਰ ਇੱਥੇ ਨਹੀਂ ਕਹਿ ਸਕਦਾ ਕਿ ਕੋਈ ਸਿੱਖ ਫੇਲ ਹੋ ਗਿਆ।
ਜੇ ਹੋ ਗਿਆ ਤੇ ਉਹਦੀ ਆਪਣੇ ਕਰਮਾਂ ਕਰਕੇ, ਅਗਿਆਨਤਾ ਕਰਕੇ। ਜਿੱਥੇ ਸਾਨੂੰ ਪੈਂਤੀ ਮਹਾਂਪੁਰਸ਼ ਪੜ੍ਹਾਉਣ ਵਾਲੇ ਬੈਠੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਹੈ, ਸਾਡਾ ਜੀਵਨ ਦਾ ਆਧਾਰ ਹੈ। ਜੇ ਫਿਰ ਵੀ ਸਿੱਖ ਫੇਲ ਹੋ ਜਾਏ ਤੇ ਫਿਰ ਤਾਂ ਸੋਚਣਾ ਪਏ। ਪਾਤਸ਼ਾਹ ਕਹਿੰਦੇ ਨਾ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਸ ਮਨੁੱਖਾ ਜਨਮ ਨੂੰ ਕਿੱਦਾਂ ਸਫਲ ਕਰਨਾ ਹੈ? ਅਸੀਂ ਰੋਜ਼ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਾਹਦੇ ਵਾਸਤੇ ਜੀਵਨ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਫਿਰ ਮਨੁੱਖਾਂ ਨੇ ਸੋਚਿਆ ਵੀ ਰੱਬ ਮਿਲਣਾ, ਫਿਰ ਕਿਸੇ ਨੇ ਆਖਿਆ ਵੀ ਜੰਗਲਾਂ ਵਿੱਚ ਚਲੇ ਜਾਓ, ਕਿਸੇ ਨੇ ਆਖਿਆ ਪੁੱਠੇ ਲਟਕ ਜਾਓ, ਬੜੇ ਕਰਮ ਕਾਂਡ ਕੀਤੇ। ਉਹਨਾਂ ਨੂੰ ਸਤਿਗੁਰ ਨੇ ਆਖਿਆ, ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਤੇ ਸਤਿਗੁਰੂ ਜੀ ਕੀ ਕਰਨਾ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਕੀ ਸੰਗਤ ਕਰ ਤੇ ਕੇਵਲ ਪਰਮੇਸ਼ਰ ਦਾ ਨਾਮ ਸਿਮਰਨ ਕਰ। ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਕਹਿੰਦੇ ਨਾਮ ਜਪੋ ਮੇਰੇ ਸਾਜਣ ਸੈਣਾ, ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡੇ ਭਾਗ ਗੁਰਮੁਖ ਹਰ ਲੈਣਾ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਕਹਿੰਦੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ। ਪ੍ਰਾਣੀ ਕਿਹਨੂੰ ਕਹਿੰਦੇ ਆ? ਜਿਹਦੇ ਅੰਦਰ ਪ੍ਰਾਣ ਚੱਲ ਰਹੇ। ਸਤਿਗੁਰੂ ਕਹਿੰਦੇ ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਤੇਰੇ ਅੰਦਰ ਸਾਹ ਚੱਲਦੇ ਪਏ ਨਾ, ਤੇ ਪ੍ਰਮਾਤਮਾ ਦੀ ਭਗਤੀ ਕਰ। ਹਰ ਹਰ ਨਾਮ ਜਪੋ ਨਿਤ ਪ੍ਰਾਣੀ। ਸਤਿਗੁਰੂ ਕਹਿੰਦੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ, ਕਹਿੰਦੇ ਨਾਮ ਮੰਗਣਾ ਪਰਮੇਸ਼ਰ ਦੇ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹ। ਨਾਮ ਬਿਨਾ ਜੋ ਪਹਿਰੇ ਖਾਏ। ਕਹਿੰਦੇ ਉਹ ਤਰਕਾਰ ਹੈ ਜਿਹੜਾ ਮਨੁੱਖ ਨਾਮ ਜਪਣ ਤੋਂ ਬਿਨਾ ਪਹਿਨਦਾ ਹੈ। ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਜੇ ਆਪਾਂ ਪੁਰਾਣੇ ਸਮੇਂ ਵਿੱਚ ਦੇਖੀਏ ਨਾ, ਜਦੋਂ ਆਪਾਂ ਨਵੇਂ ਕੱਪੜੇ ਪਾਉਂਦੇ ਸੀ, ਜਦੋਂ ਲੈ ਕੇ ਆਉਣੇ, ਜਾਂ ਤਾਂ ਰੱਬ ਦਾ ਸ਼ੁਕਰ ਕਰਨਾ ਜਾਂ ਫਿਰ ਮਾਂ-ਬਾਪ ਦੇ ਚਰਨਾਂ ਨੂੰ ਲਾ ਕੇ ਪਾਉਣੇ, ਇਹ ਬਜ਼ੁਰਗ ਕਰਦੇ ਹੁੰਦੇ ਸੀ।
ਤੇ ਕਿਉਂਕਿ ਉਹ ਪ੍ਰਮਾਤਮਾ ਦੇਣ ਖਾਣ ਵਾਸਤੇ ਉਹ ਦੇ ਰਿਹਾ, ਪਹਿਨਣ ਵਾਸਤੇ ਉਹ ਦੇ ਰਿਹਾ। ਸਾਧ ਸੰਗਤ ਜੀ, ਕਦੇ ਦੇਖੋ ਉਹ ਵੀ ਲੋਕ ਹਨ ਜਿਨ੍ਹਾਂ ਨੂੰ ਪਹਿਨਣ ਵਾਸਤੇ ਜਿਨ੍ਹਾਂ ਕੋਲ ਬਸਤਰ ਨਹੀਂ ਹਨ, ਜਿਨ੍ਹਾਂ ਕੋਲ ਖਾਣ ਵਾਸਤੇ ਭੋਜਨ ਨਹੀਂ, ਇੱਦਾਂ ਦੇ ਵੀ ਲੋਕ ਹੈ ਜਿਹੜੇ ਕੂੜੇ ਦੇ ਵਿੱਚੋਂ, ਕਚਰੇ ਦੇ ਵਿੱਚੋਂ ਕੱਢ ਕੇ ਖਾਂਦੇ, ਇੱਦਾਂ ਦੇ ਵੀ। ਸਾਨੂੰ ਇੰਨਾ ਕੁਛ ਦਿੱਤਾ, ਕਹਿੰਦੇ ਭਾਈ ਉਹਦਾ ਸ਼ੁਕਰ ਕਰ। ਮਹਾਰਾਜ ਕਹਿੰਦੇ ਜਿਉ ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੁੱਕਰ ਜੂਠਣ ਮੈਂ ਪਾਏ। ਜਿੱਦਾਂ ਕੁੱਤਾ ਜੂਠ ਵਿੱਚ ਮੂੰਹ ਮਾਰਦਾ ਨਾ, ਕਹਿੰਦੇ ਉੱਦਾਂ ਦਾ ਉਹਦਾ ਜੀਵਨ ਆ ਜਿਹੜਾ ਨਾਮ ਜਪਣ ਤੋਂ ਬਿਨਾਂ ਕੁਝ ਖਾਂਦਾ ਹੈ। ਉਹਦਾ ਸ਼ੁਕਰ ਕਰਨਾ ਹੈ। ਉਹਨੇ ਦਿੱਤਾ ਹੈ, ਦਿੰਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਉਹ ਇੰਨਾ ਦੇ ਰਿਹਾ। ਐਸੇ ਇੱਕ ਪੰਕਤੀ ਪੜ੍ਹਦੇ, ਮੈਂ ਕੱਲ੍ਹ ਵੀ ਬੇਨਤੀ ਕੀਤੀ, ਦਿੰਦਾ ਦੇ ਲੈਂਦੇ ਥੱਕ ਪਾਏ। ਇਨਸਾਨ ਥੱਕ ਜਾਂਦਾ, ਪਰ ਆਪਾਂ ਕਈ ਲੋਕ ਨਹੀਂ, ਬੰਦਾ ਥੱਕਦਾ ਹੀ ਨਹੀਂ। ਬੰਦੇ ਦੌੜ ਲੱਗੀ ਨਾ, ਹਜ਼ਾਰਾਂ ਤੇ ਲੱਖਾਂ ਦੀ ਦੌੜ ਲੱਗੀ ਹੈ, ਲੱਖਾਂ ਤੇ ਕਰੋੜਾਂ ਦੀ ਦੌੜ ਲੱਗੀ ਹੈ। ਸਹਿਸ ਖਟੇ ਲੱਖ ਕੋ ਉੱਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਪਰ ਇੱਕ ਦਿਨ ਇਦਾਂ ਦਾ ਹੁੰਦਾ ਬੰਦਾ ਥੱਕ ਜਾਂਦਾ, ਰੱਬ ਇੰਨਾ ਦਿਆਲੂ ਹੈ ਉਹ ਫੇਰ ਵੀ ਦੇ ਰਿਹਾ। ਹੁਣ ਦੇਖੋ ਨਾ, ਥੱਕਿਆ ਕਿੱਦਾਂ, ਸਰੀਰ ਥੱਕ ਜਾਂਦਾ, ਹੱਡ ਕਰੜੇ ਹੋ ਜਾਂਦੇ, ਸਖਤ ਹੋ ਜਾਂਦੇ ਹੱਡ, ਤੇ ਕੱਪੜੇ ਪਾਉਣ ਕੱਪੜੇ ਵੀ ਨਹੀਂ ਪੈਂਦੇ। ਬੰਦੇ ਦਾ ਮਨ ਹੀ ਖਤਮ ਹੋ ਜਾਂਦਾ ਵੀ ਕੱਪੜੇ ਕੀ ਪਾਉਣੇ ਆ, ਸਰੀਰ ਹੀ ਨਹੀਂ ਰਹਿੰਦਾ, ਕੱਪੜੇ ਕੀ ਪਾਉਣੇ। ਇੱਕ ਦਿਨ ਇੰਨਾ ਸਮਾਂ ਆ ਜਾਂਦਾ ਹੈ, ਖਾ ਖਾ ਕੇ ਖਾ ਖਾ ਕੇ ਦੰਦ ਘਸ ਜਾਂਦੇ ਆ ਤੇ ਸਵਾਦ ਵੀ ਖਤਮ ਹੋ ਜਾਂਦਾ। ਸਤਿਗੁਰੂ ਕਹਿ ਰਹੇ ਆ, ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਣਦਿਆਂ ਸਭ ਅੰਗ, ਪਰ ਨਾਲ ਆਖਿਆ ਧ੍ਰਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਕਹਿੰਦੇ ਧਰਕਾਰ ਹੈ ਉਹਨਾਂ ਦਾ ਜੀਵਨ ਜਿਹੜੇ ਰੱਬ ਨੂੰ ਯਾਦ ਨਹੀਂ ਕਰਦੇ, ਖਾਂਦੇ ਵੀ ਆ ਪਹਿਣਦੇ ਵੀ, ਉਹਨੇ ਦਿੱਤਾ ਹੈ। ਤੇ ਸਤਿਗੁਰੂ ਕਹਿੰਦੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਉਹਦਾ ਸ਼ੁਕਰ ਕਰਨਾ। ਜਿਹੜਾ ਬੰਦਾ ਸ਼ੁਕਰ ਕਰਦਾ ਹੈ ਨਾ, ਉਹ ਸੰਤੋਖੀ ਹੈ, ਉਹਦੇ ਜੀਵਨ ਵਿੱਚ ਸੰਤੋਖ ਆ ਗਿਆ। ਤੇ ਜਿਹੜਾ ਉਲਾਂਭੇ ਦਿੰਦਾ ਹੈ, ਸ਼ਿਕਵੇ ਕਰਦਾ ਹੈ, ਤੇ ਜਿਹੜਾ ਸ਼ਿਕਵੇ ਕਰਦਾ ਕਦੇ ਸ਼ੁਕਰ ਨਹੀਂ ਕਰੇਗਾ, ਤੇ ਜਿਹੜਾ ਸ਼ੁਕਰ ਕਰਦਾ ਉਹ ਸ਼ਿਕਵਾ ਨਹੀਂ ਕਰੇਗਾ। ਉਹ ਕਹੇਗਾ ਜੋ ਤੁਧ ਭਾਵੈ ਸਾਈ ਭਲੀ ਕਰ, ਜੋ ਤੂੰ ਪਰਮੇਸ਼ਰ ਕਰਦੇ ਆ ਹੋਣਾ ਵੀ ਉਹਦੇ ਕੀਤੇ ਆ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਸਤਿਗੁਰੂ ਕਹਿੰਦੇ ਭਾਈ ਇਸ ਜੀਵਨ ਨੂੰ ਸਫਲ ਕਰਨਾ ਨਾ ਤੇ ਨਿਤ ਪ੍ਰਮਾਣੀ ਪਰਮੇਸ਼ਰ ਦਾ ਨਾਮ ਜਪੋ। ਕਹਿੰਦੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ। ਇਹ ਨਹੀਂ ਇੱਕ ਦਿਨ ਜਪਣਾ ਹੈ, ਡੇ ਨਾਈਟ ਐਵਰੀ ਡੇ, ਹਰੇਕ ਵੇਲੇ ਹਰ ਸਮੇਂ ਉਹਨੂੰ ਯਾਦ ਕਰਨਾ। ਹਰ ਹਰ ਨਾਮ ਜਪੋ ਨਿਤ, ਨਿਤ ਪ੍ਰਾਣੀ, ਨਿਤ ਉਹਨੂੰ ਜਪਣਾ। ਨਿਤ ਜਪੀਏ ਸਾਸ ਗਰਾਸ ਨਾਮ ਪਰਬਤਗਾਰ। ਨਿਤ ਜਪਣਾ ਵੀ ਚਲੋ ਅੱਜ ਐਤਵਾਰ ਜਪ ਲਿਆ, ਅੱਜ ਸੰਗਰਾਂਦ ਹੈ ਗੁਰਦੁਆਰੇ ਚਲੇ ਗਏ, ਗੁਰਪੁਰਬ ਆ ਗਿਆ ਗੁਰਦੁਆਰੇ ਚਲੇ ਗਏ। ਨਿਤ ਜਪਣਾ, ਨਿਤ ਖਾ ਰਹੇ ਆ ਨਾ, ਤੇ ਨਿਤ ਜਪਣਾ, ਇਹਦੇ ਨਾਲ ਪਰਮਾਤਮਾ ਨੂੰ ਕੋਈ ਫਰਕ ਨਹੀਂ ਹੈ। ਜੇ ਆਪਾਂ ਨਹੀਂ ਜਪਾਂਗੇ ਤਾਂ ਉਹਨੂੰ ਕੋਈ ਫਰਕ ਨਹੀਂ ਪੈਣਾ। ਜੇ ਜਪ ਵੀ ਲਵਾਂਗੇ ਆਪਣਾ ਜੀਵਨ ਸਫਲ ਹੋਏਗਾ, ਆਪਣਾ ਜੀਵਨ ਸਫਲ ਹੋਏਗਾ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਗੁਰਮਤਿ ਦਾ ਬਹੁਤ ਵੱਡਾ ਫੈਸਲਾ। ਸਤਿਗੁਰੂ ਕਹਿੰਦੇ ਭਾਈ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਪਰਮੇਸ਼ਰ ਨੂੰ ਯਾਦ ਕਰ। ਜੇ ਤੇਰਾ ਨਹੀਂ ਤੇਰੇ ਕੋਲ ਬੈਠ ਹੁੰਦਾ ਨਾ, ਲੱਤੀਆਂ ਲੰਬਾ ਲੱਤਾਂ ਲੰਮੀਆਂ ਕਰਕੇ ਬਹਿ ਜਾ, ਕੋਈ ਗੱਲ ਨਹੀਂ ਹੈ, ਤੇ ਪਰ ਜਪ ਸਹੀ, ਜਪਣਾ ਤਾਂ ਮਨ ਨੇ ਆ ਨਾ। ਤੇ ਸਤਿਗੁਰੂ ਕਹਿੰਦੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ। ਭਗਤ ਕਬੀਰ ਸਾਹਿਬ ਵੀ ਕਹਿੰਦੇ ਆ, ਕਹਿੰਦੇ ਮਨ ਵਿੱਚੋਂ ਭਰਮ ਕੱਢ ਦਿਓ ਕਿ ਆਪਾਂ ਸੰਸਾਰ ਦੇ ਵਿੱਚ ਬੈਠੇ ਰਹਿਣਾ ਹੈ, ਸਮੇਂ ਦਾ ਕੋਈ ਭਰੋਸਾ ਹੀ ਨਹੀਂ। ਕਹਿੰਦੇ ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸਰਨਾ। ਕੇਵਲ ਪਰਮੇਸ਼ਰ ਦਾ ਨਾਮ ਜਪਣਾ, ਉੱਠਦਿਆਂ ਬਹਿੰਦਿਆਂ ਉਹਨੂੰ ਯਾਦ ਕਰਨਾ। ਕਿੰਨਾ ਦਿਆਲੂ ਹੈ, ਕਿੰਨਾ ਕਿਰਪਾਲੂ ਹੈ, ਕਿੰਨਾ ਸਾਨੂੰ ਦੇ ਰਿਹਾ। ਇੱਥੋਂ ਤੱਕ ਸਾਡੇ ਔਗਣ ਵੀ ਦੇਖ ਰਿਹਾ। ਆ ਕਲਗੀਧਰ ਪਾਤਸ਼ਾਹ ਦੇ ਬਚਨ ਆ, ਕਹਿੰਦੇ ਦੀਨ ਦਿਆਲ ਦਇਆ ਨਿਧ। ਉਹ ਪਰਮੇਸ਼ਰ ਦਿਆਲੂ ਹੈ, ਦਇਆ ਦਾ ਖਜ਼ਾਨਾ ਹੈ। ਦੀਨ ਦਿਆਲ ਦਇਆ ਨਿਧ, ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਉਹ ਦੇ ਰਿਹਾ ਹੈ, ਉਹ ਕਦੇ ਨਹੀਂ ਪਿੱਛੇ ਹਟਦਾ, ਪਰਮੇਸ਼ਰ ਕਿਰਪਾ ਕਰਦਾ। ਇੱਕ ਨਾ ਬਹੁਤ ਵੱਡਾ ਪੈਗੰਬਰ ਹੋਇਆ ਇਸਲਾਮ ਦੇ ਵਿੱਚ, ਉਹਦਾ ਨਾਮ ਸੀ ਮੂਸਾ ਪੈਗੰਬਰ। ਉਹਨੇ ਅੱਲਾ ਨੂੰ ਆਖਿਆ, ਰੱਬ ਨੂੰ ਆਖਿਆ, ਵਾਹਿਗੁਰੂ ਨੂੰ ਆਖਿਆ ਵੀ ਮੈਂ ਇੱਕ ਦਿਨ ਸਾਰੇ ਸੰਸਾਰ ਨੂੰ ਰਿਜ਼ਕ ਮੈਂ ਦੇਣਾ। ਤੇ ਪ੍ਰਮਾਤਮਾ ਨੇ ਆਖਿਆ ਵੀ ਤੇਰੇ ਕੋਲੋਂ ਇਹ ਕੰਮ ਨਹੀਂ ਹੋ ਸਕਦਾ। ਕਹਿੰਦਾ ਜੀ ਮੈਂ ਕੋਸ਼ਿਸ਼ ਕਰਾਂਗਾ। ਕਹਿੰਦੇ ਠੀਕ ਹੈ। ਉਹ ਸ਼ੁਰੂ ਹੋ ਗਿਆ ਰਿਜ਼ਕ ਦੇਣਾ, ਸਾਰਿਆਂ ਨੂੰ ਦੇ ਰਿਹਾ। ਪਰ ਇੱਕ ਬੰਦਾ ਬਹੁਤ ਭੈੜਾ ਕੰਮ ਕਰ ਰਿਹਾ ਸੀ, ਕੋਈ ਕਰਮ ਕਰ ਰਿਹਾ ਸੀ। ਉਹਨੂੰ ਬੜਾ ਗੁੱਸਾ ਆਇਆ ਵੀ ਇਹਨੂੰ ਨਹੀਂ ਦੇਣਾ, ਇਹ ਗਲਤ ਕੰਮ ਕਰ ਰਿਹਾ, ਇਹਨੂੰ ਨਹੀਂ ਦੇਣਾ।
ਸਾਰਾ ਦਿਨ ਹੋ ਗਿਆ। ਜਦੋਂ ਰਾਤ ਨੂੰ ਬੈਠਾ ਨਾ ਇਬਾਦਤ ਦੇ ਵਿੱਚ, ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ ਨਾ ਭਗਤ ਰਵਿਦਾਸ ਜੀ ਦਾ, ਕਾਰਨ ਕਵਣ ਅਬੋਲ, ਕਿ ਪਰਮੇਸ਼ਰ ਕਿਉਂ ਨਹੀਂ ਬੋਲ ਰਿਹਾ। ਇਹ ਸਾਡੇ ਅੰਦਰ ਭਾਵਨਾ ਆ ਜਾਏ ਨਾ, ਜੇ ਅਸੀਂ ਇੱਕ ਦਿਨ, ਦੋ ਦਿਨ, ਇੱਕ ਹਫ਼ਤਾ ਪਾਠ ਨਹੀਂ ਕੀਤਾ ਤੇ ਅਰਦਾਸ ਕਰੀਏ ਕਿ ਕਾਰਨ ਕਵਣ ਅਬੋਲ, ਕਿਉਂ ਪਰਮਾਤਮਾ ਕਿਉਂ ਨਹੀਂ ਬੋਲ ਰਿਹਾ? ਉਹਨੇ ਬੋਲਣਾ ਨਾ। ਤੇ ਉਹਨੇ ਅਰਦਾਸ ਕੀਤੀ, ਰੱਬ ਪਰਮੇਸ਼ਰ ਅੱਲਾ ਕਿਉਂ ਨਹੀਂ ਬੋਲ ਰਿਹਾ? ਉਹਨੇ ਆਖਿਆ ਤੈਨੂੰ ਕਿਹਾ ਸੀ ਨਾ ਤੂੰ ਨਹੀਂ ਰਿਜ਼ਕ ਦੇ ਸਕਦਾ। ਕਹਿੰਦਾ ਕੀ ਗਲਤੀ ਹੋ ਗਈ? ਕਹਿਣ ਲੱਗਾ ਇੱਕ ਬੰਦਾ ਸੀਗਾ ਨਾ, ਉਹਦਾ ਤੂੰ ਭੈੜਾ ਕੰਮ ਦੇਖਿਆ, ਉਹਦੇ ਕਰਮ ਸੀਗੇ, ਉਹਦੇ ਕਰਮਾਂ ਦਾ ਫੈਸਲਾ ਹੋਏਗਾ, ਪਰ ਰੋਟੀ ਤਾਂ ਮੈਂ ਉਹਨੂੰ ਦੇ ਰਿਹਾ ਨਾ, ਉਹਨੂੰ ਤਾਂ ਮੈਂ ਰਿਜ਼ਕ ਦੇ ਰਿਹਾ। ਪਰਮਾਤਮਾ ਇੰਨਾ ਦਿਆਲੂ ਹੈ, ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਜਦੋਂ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ, ਆਪਣੇ ਅੰਦਰ ਦੇਖਦੇ ਹਾਂ, ਅਸੀਂ ਔਗਣਾਂ ਦੇ ਨਾਲ ਭਰੇ ਹਾਂ। ਅਸੀਂ ਜਦੋਂ ਦੂਸਰੇ ਨੂੰ ਦੇਖਦੇ ਹਾਂ ਤੇ ਅਸੀਂ ਆਪਣੇ ਆਪ ਨੂੰ ਵੱਡਾ ਸਮਝਦੇ ਹਾਂ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਤੇ ਸਾਨੂੰ ਪਤਾ ਲੱਗੇਗਾ, ਅਸੀਂ ਲੋਕਾਂ ਦੇ ਦੇਖਦੇ ਹਾਂ ਔਗਣ, ਆਪਣੇ ਦੇਖਦੇ ਹਾਂ ਗੁਣ, ਦੂਸਰੇ ਦੇ ਦੇਖਦੇ ਹਾਂ ਬੁਰਿਆਈਆਂ, ਆਪਣੀਆਂ ਦੇਖਦੇ ਹਾਂ ਚੰਗਿਆਈਆਂ। ਉਦਣ ਗੱਲ ਬਣੇਗੀ ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਉਦਣ ਗੱਲ ਬਣੇਗੀ ਜਿੱਦਣ ਅਸੀਂ ਆਪਣੇ ਅੰਦਰ ਨੂੰ ਦੇਖਣ ਦਾ ਯਤਨ ਕਰਾਂਗੇ। ਅਸੀਂ ਜਿੱਦਣ ਦੇਖਿਆ ਨਾ ਅੰਦਰ, ਤੇ ਬਾਣੀ ਨੇ ਆਖਿਆ ਨਾ, ਕਹਿੰਦੇ ਹਮ ਅਵਗੁਣ ਭਰੇ, ਹਮ ਦੇਖਦੇ ਕਿ ਤੁਮ ਅਵਗੁਣ ਭਰੇ, ਹਮ ਅਵਗੁਣ ਭਰੇ ਏਕ ਗੁਣ ਨਾ। ਬਾਣੀ ਇਹ ਕਹਿੰਦੀ ਹੈ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਤੁਮਾਰੇ ਤਾਂ ਨਹੀਂ ਬੋਲਿਆ, ਤੇਤੇ ਔਗਣ ਹਮਾਰੇ। ਤੇ ਜਦੋਂ ਅਸੀਂ ਆਪਣੇ ਆਪ ਨੂੰ ਦੇਖਣ, ਮਾਤਾ ਜੀ ਮੋਬਾਈਲ ਬੰਦ ਕਰ ਦਿਓ, ਸਾਰਾ ਦਿਨ ਇਹੀ ਕੰਮ ਕਰਨਾ ਆਪਾਂ। ਗੁਰਦੁਆਰੇ ਬੈਠੇ ਹਾਂ ਤੇ ਕਿਰਪਾ ਕਰਕੇ ਤੇ ਸੰਗਤ ਆਪਾਂ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਕੋਲੋਂ ਕੁਛ ਸੁਣੀਏ, ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਸੁਣੀਏ, ਜੇ ਆਪਾਂ ਆਈ ਗਏ ਗੁਰਦੁਆਰੇ। ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਰਦੇ ਕਿਰਪਾ। ਤੇ ਜਦੋਂ ਅਸੀਂ ਆਪਣੇ ਅੰਦਰ ਨੂੰ ਦੇਖਾਂਗੇ ਵੀ ਹਮ ਅਵਗੁਣ ਭਰੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਇਹ ਮੇਰੇ ਔਗਣ। ਤੇ ਜਦੋਂ ਅਸੀਂ ਅੰਦਰ ਦੇਖਾਂਗੇ, ਗੁਰੂ ਮਹਾਰਾਜ ਕਹਿੰਦੇ ਉਦਣ ਫਿਰ ਇੱਕ ਲਗਨ ਪੈਦਾ ਹੋਏਗੀ ਕਿ ਮੈਂ ਸਤਿਗੁਰ ਦੇ ਅੱਗੇ ਅਰਦਾਸ ਕਰਾਂ। ਤੇ ਉਹ ਗੁਣ ਪੈਦਾ ਕਰਨ ਵਾਸਤੇ ਜੋ ਵੀ ਸਾਡੇ ਵਿੱਚ ਚੰਗੇ ਗੁਣ ਹੈ ਨਾ, ਜੇ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਬਾਣੀ ਪੜ੍ਹਦੇ ਹਾਂ, ਸੰਗਤ ਕਰਦੇ ਹਾਂ, ਸੇਵਾ ਕਰਦੇ ਹਾਂ, ਇਹ ਸਾਰੇ ਚੰਗੇ ਗੁਣ ਪਰਮੇਸ਼ਰ ਦੇ, ਇੱਕ ਵੀ ਸਾਡੇ ਕੋਲ ਨਹੀਂ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਜੇ ਉਹ ਸਾਡੇ ਕੋਲ ਚੰਗੇ ਗੁਣ ਵਾਪਸ ਲੈ ਲਏ, ਸਾਡੇ ਕੋਲ ਕੀ ਹੈ? ਕੁਛ ਵੀ ਨਹੀਂ। ਮਹਾਰਾਜ ਕਹਿੰਦੇ ਜਿੱਦਣ ਇਸ ਦਾ ਗੁਣਾਂ ਦਾ ਹੰਕਾਰ ਕਰੋਗੇ ਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਤੇਰੇ ਗੁਣ ਗਲ ਜਾਣਗੇ, ਖਤਮ ਹੋ ਜਾਣਗੇ। ਤੇ ਉਹਦੇ ਅੱਗੇ ਅਰਦਾਸ ਕਰ, ਉਹ ਇੰਨਾ ਦਿਆਲੂ ਹੈ, ਇੰਨਾ ਦਿਆਲੂ ਹੈ, ਉਹਦੇ ਕੋਲ ਆ ਕੇ ਅਰਦਾਸ ਕਰੋ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਸਤਿਗੁਰੂ ਕਹਿੰਦੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ। ਕਹਿੰਦੇ ਨਿਤ ਹਮੇਸ਼ਾ ਹੀ ਉਸ ਪ੍ਰਮਾਤਮਾ ਨੂੰ ਯਾਦ ਕਰੋ। ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ। ਨਾਮ ਤੋਂ ਬਿਨਾ ਇਹ ਦੇਹ ਜਿਹੜੀ ਹੈ ਨਾ ਧਿਰਕਾਰ ਯੋਗ ਹੈ, ਇਹਨੇ ਇੱਕ ਦਿਨ ਬਗਾਨੀ ਹੋ ਜਾਣਾ, ਇਹ ਸਰੀਰ ਛੱਡੇ ਦੇਣਾ ਨਾ ਇੱਕ ਦਿਨ, ਅੱਜ ਨਹੀਂ ਤਾਂ ਕੱਲ੍ਹ। ਮਹਾਰਾਜ ਕਹਿੰਦੇ ਜੋ ਉਪਜੋ ਸੋ ਬਿਨਸ ਹੈ ਪਰੋ ਆਜ ਕੇ ਕਾਲ। ਅਸੀਂ ਜੀਵਨ ਵਿੱਚ ਸਿੱਖ ਲਈਏ। ਮੈਂ ਹਮੇਸ਼ਾ ਬੇਨਤੀ ਕਰਦਾ ਸਾਨੂੰ ਦੋ ਚੀਜ਼ਾਂ ਯਾਦ ਆਉਣ ਵੀ ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਹਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਔਰ ਦੂਸਰਾ ਕੰਮ, ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ? ਸਤਿਗੁਰੂ ਕਹਿੰਦੇ ਆ, ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇਹ ਗੁਰਦੁਆਰੇ ਆ ਕੇ ਅਸੀਂ ਸਿੱਖਣਾ, ਇਹ ਸਕੂਲ ਹੈ। ਤੇ ਇੱਕ ਦਿਨ ਇਹ ਸਰੀਰ ਬਗਾਨਾ ਹੋ ਜਾਏਗਾ, ਸਾੜ ਦਿੱਤਾ ਜਾਏਗਾ, ਕੁਛ ਵੀ ਨਹੀਂ ਪੱਲੇ ਪੈਣਾ, ਹੱਡੀਆਂ ਦੀ ਮੁੱਠ ਬਣ ਜਾਣੀ, ਹੋਰ ਕੁਛ ਵੀ ਨਹੀਂ ਹੈ। ਇਸ ਕਰਕੇ ਸਤਿਗੁਰ ਕਹਿੰਦੇ ਸਮਾਂ ਮਿਲਿਆ। ਪ੍ਰਾਣੀ ਕਿਹਨੂੰ ਕਹਿੰਦੇ? ਜਿਹਦੇ ਅੰਦਰ ਪ੍ਰਾਣ ਚੱਲਦੇ ਆ। ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ ਰਹਾਉ। ਉਦਾਹਰਣ ਬੜੀ ਸੋਹਣੀ ਦਿੱਤੀ ਹੈ, ਕਹਿੰਦੇ ਕਣ ਬਿਨਾ ਜੈਸੇ ਥੋਥਰ ਤੁਖਾ। ਕਣ ਕਹਿੰਦੇ ਦਾਣਾ, ਥੋਤਰ ਕਹਿੰਦੇ ਖਾਲੀ, ਤੁਖਾ ਕਹਿੰਦੇ ਆ ਪੰਜਾਬੀ ਵਿੱਚ ਉਹਨੂੰ ਤੂੜੀ ਕਹਿੰਦੇ ਆ, ਜਿਹੜੀ ਆ ਕਣਕ ਦੇ ਵਿੱਚੋਂ ਬਾਅਦ ਵਿੱਚ ਦਾਣੇ ਕੱਢ ਲਓ ਫਿਰ ਉਹ ਜਿਹੜਾ ਬਚਦਾ, ਜਿਹਦਾ ਆਪਾਂ ਹਿੰਦੀ 'ਚ ਭੂਸਾ ਕਹਿ ਦਿੰਦੇ ਹਾਂ। ਤੇ ਮਹਾਰਾਜ ਕਹਿੰਦੇ ਤੁਖਾ, ਉਹ ਜੋ ਤੁਖਾ ਹੀ ਆ ਨਾ, ਉਹਦੇ ਵਿੱਚ ਦਾਣਾ ਨਹੀਂ ਤੇ ਫਿਰ ਉਹ ਕਿਸ ਕੰਮ ਦਾ, ਉਹ ਸਰੀਰ ਕਿਸ ਕੰਮ ਦਾ ਜਿਸ ਵਿੱਚ ਪਰਮਾਤਮਾ ਦੀ ਭਗਤੀ ਕੋਈ ਨਹੀਂ, ਜਿਹਦੇ ਵਿੱਚ ਪਰਮੇਸ਼ਰ ਦਾ ਨਾਮ ਕੋਈ ਨਹੀਂ ਹੈ। ਕਣ ਬਿਨਾ ਜੈਸੇ ਥੋਤਰ ਥੁੱਕਾ, ਨਾਮ ਬਿਹੂਣ ਸੂਨੇ ਸੇ ਮੁਖਾ। ਉਹ ਮੁਖ ਸੂਨੇ ਆ ਜਿਹੜੇ ਇਸ ਮੁਖ ਦੇ ਨਾਲ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਨਾਮ ਬਿਹੂਣ ਸੂਨੇ ਸੇ ਮੁਖਾ। ਇਸ ਕਰਕੇ ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ, ਭਾਗ ਦਾ ਇੱਥੇ ਅਰਥ ਹੈ ਕਿਸਮਤ, ਜਾਂ ਕਹਿ ਦਈਏ ਚਿਹਰੇ ਦੇ ਉੱਪਰ ਲਾਲੀ, ਪ੍ਰਤਾਪ, ਤੇਜ ਜਿਹਨੂੰ ਕਹਿੰਦੇ ਤੇਜ। ਚਿਹਰੇ ਤੇ ਕੁਛ ਵੀ ਨਹੀਂ ਹੈ। ਉਹ ਚਿਹਰੇ ਕਿੱਦਾਂ ਦੇ ਹੁੰਦੇ ਆ? ਡਰਾਉਣੇ ਜਿਹੇ ਲੱਗਦੇ ਆ, ਜਿਹੜੇ ਨਾਮ ਨਹੀਂ ਜਪਦੇ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਜਿਨ੍ਹਾਂ ਨੇ ਰੱਬ ਦਾ ਨਾਮ ਹੀ ਵਿਸਾਰ ਦਿੱਤਾ, ਪਰ ਉਹਨਾਂ ਦੇ ਮੁਖ ਉਜਲੇ ਆ। ਤੁਸੀਂ ਰੋਜ਼ ਪੜ੍ਹਦੇ ਹੋ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਜਲ ਮੁਖ ਹੋ ਗਿਆ ਨਾ ਉਹਨਾਂ ਦਾ, ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਕਰਦੇ। ਨਾਮ ਬਿਨਾ ਨਾਹੀ ਮੁਖ ਭਾਗ, ਮੁਖ ਦੇ ਖੱਖੇ ਨੂੰ ਸਿਹਾਰੀ ਹੈ, ਮੁਖ ਤੇ ਉਹਨਾਂ ਦੇ ਚਿਹਰੇ ਤੇ ਵੀ ਲਾਲੀ ਨਹੀਂ ਹੈ, ਚਿਹਰੇ ਤੇ ਵੀ ਤੇਜ ਨਹੀਂ ਹੈ। ਨਾਮ ਬਿਨਾ ਨਾਹੀ ਮੁਖ ਭਾਗ, ਭਰਤ ਬਿਹੂਣ ਕਹਾਂ ਸੁਹਾਗ। ਭਰਤ ਕਹਿੰਦੇ ਭਰਤਾ, ਭਰਤਾ ਮਤਲਬ ਪਤੀ, ਪਤੀ ਤੋਂ ਬਿਨਾ ਪਤਨੀ ਦਾ ਕੀ ਸੁਹਾਗ ਹੈ? ਜਿਵੇਂ ਪਤੀ ਨਹੀਂ ਹੈ ਤੇ ਪਤਨੀ ਦਾ ਕੀ ਸੁਹਾਗ, ਉਹ ਸੁਹਾਗ ਥੋੜ੍ਹਾ ਕਿਹਾ ਜਾ ਸਕਦਾ। ਸਤਿਗੁਰੂ ਕਹਿ ਰਹੇ ਆ, ਭਰਤ ਬਿਹੂਣ ਕਹਾਂ ਸੁਹਾਗ, ਨਾਮ ਵਿਸਾਰ ਲੱਗੇ ਅੰਨ ਸਵਾਏ। ਜਿਹੜੇ ਰੱਬ ਦੇ ਨਾਮ ਨੂੰ ਵਿਸਾਰ ਕੇ ਅੰਨ, ਅੰਨ ਮਤਲਬ ਹੋਰ, ਹੋਰ ਸਵਾਦ ਵਿੱਚ ਲੱਗੇ ਆ, ਤਾਂ ਕਿ ਆਸ ਨਾ ਪੂਜੇ ਕਾਏ, ਉਹਨਾਂ ਦੀ ਕੋਈ ਆਸ ਪੂਰੀ ਨਹੀਂ ਹੁੰਦੀ। ਸਤਿਗੁਰ ਕਹਿ ਰਿਹਾ, ਨਾਮ ਵਿਸਾਰ ਲੱਗੇ ਅੰਨ ਸਵਾਏ, ਤਾਂ ਕਿ ਆਸ ਨਾ ਪੂਜੇ ਕਾਏ। ਕਾਏ ਮਤਲਬ ਕੋਈ ਆਸ ਉਹਨਾਂ ਦੀ ਪੂਰੀ ਨਹੀਂ ਹੁੰਦੀ। ਪਰ ਜਿਹੜੇ ਉਹਦੇ ਬਣ ਜਾਂਦੇ ਆ ਨਾ, ਮੈਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦਾ। ਜਗਰਾਵਾਂ ਦੇ ਕੋਲ ਇੱਕ ਪਿੰਡ ਹੈ ਮੱਲਾ ਪਿੰਡ, ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਉੱਥੇ ਦਾ ਇੱਕ ਸਿੱਖ ਸੀ ਭਾਈ ਧਰਮਾ। ਉਹਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੋਲੋਂ ਸਿੱਖੀ ਪ੍ਰਾਪਤ ਕੀਤੀ ਜਦੋਂ ਭਾਈ ਸਤਿਗੁਰੂ ਜੀ ਦਰੋਲੀ ਭਾਈ ਆਏ। ਤੇ ਭਾਈ ਧਰਮਾ ਜਿਹੜਾ ਸਾਧ ਸੰਗਤ ਜੀ ਅੱਤ ਦਾ ਗਰੀਬ ਹੈ। ਤੇ ਇੱਕ ਦਿਨ ਬੈਠੇ ਮਨ ਦੇ ਵਿੱਚ ਆਇਆ ਕਿ ਜੇ ਮੇਰੇ ਘਰ ਕੋਈ ਆ ਵੀ ਜਾਵੇ ਨਾ, ਫਿਰ ਮੈਂ ਉਹਨੂੰ ਕਿੱਥੋਂ ਰੋਟੀ ਖਿਲਾਵਾਂਗਾ, ਕਿਉਂਕਿ ਮੇਰੇ ਕੋਲ ਖਾਣ ਵਾਸਤੇ ਨਹੀਂ ਹੈ। ਸਿੱਖ ਦਾ ਤਾਂ ਕੰਮ ਇਹ ਹੈ ਵੀ ਘਰ ਸਿੱਖ ਦੇ ਘਰ ਕੋਈ ਵੀ ਆ ਜਾਏ, ਦੋ ਆ ਜਾਣ, ਚਾਰ ਆ ਜਾਣ, ਉਹਦੇ ਸਿੱਖ ਦੇ ਘਰੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ। ਤੇ ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈ, ਵੀ ਇੰਨੀ ਕੰਗਾਲਤਾ, ਇੰਨੀ ਗਰੀਬੀ ਆ ਮੇਰੇ ਕੋਲ। ਇੱਦਾਂ ਦੀਆਂ ਸੋਚਾਂ ਵਿੱਚ ਬੈਠਾ, ਫਿਰ ਸੋਚਦਾ ਬੱਚੇ ਵੱਡੇ ਹੋ ਗਏ ਆ, ਕੱਲ੍ਹ ਬੱਚਿਆਂ ਦੇ ਰਿਸ਼ਤੇ ਕਰਨੇ ਆ, ਕੌਣ ਆਏਗਾ ਸਾਡੇ ਘਰ? ਸਾਡੇ ਕੋਲ ਤਾਂ ਪਾਣੀ ਤੋਂ ਬਗੈਰ ਹੈ ਹੀ ਕੁਛ ਨਹੀਂ। ਜੋ ਥੋੜ੍ਹੀ ਬਹੁਤੀ ਮਜ਼ਦੂਰੀ ਕਰਦੇ ਆ, ਥੋੜ੍ਹਾ ਬਹੁਤਾ ਰਾਸ਼ਨ ਖਾ ਲਈਦਾ, ਰੋਟੀ ਬਣਾ ਲਈ। ਫਿਰ ਉਹਦੇ ਇੱਕ ਦਿਨ ਮਨ ਵਿੱਚ ਆਇਆ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਵੀ ਸਾਡੀ ਕੋਈ ਪੀੜਾ ਹੋਵੇ ਤਾਂ ਅਸੀਂ ਸਤਿਗੁਰ ਦੇ ਅੱਗੇ ਅਰਦਾਸ ਕਰਨੀ ਹੈ ਨਾ।
ਤੇ ਉਹਨੇ ਮਨ ਵਿੱਚ ਸੋਚਿਆ ਵੀ ਚਲੋ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਨਾ ਗੁਰੂ ਸਾਹਿਬ ਨੂੰ ਕਹਿਣਾ ਕਿ ਸਤਿਗੁਰੂ ਇੰਨੀ ਕੰਗਾਲਤਾ, ਘਰ ਕੋਈ ਆ ਜਾਣ ਦੋ ਬੰਦੇ ਤੇ ਰੋਟੀ ਵਾਸਤੇ ਵੀ ਕੁਛ ਨਹੀਂ ਹੈ, ਕੱਲ੍ਹ ਬੱਚਿਆਂ ਦੇ ਰਿਸ਼ਤੇ ਕਰਨੇ ਆ, ਕੁੜਮ ਆਉਣਗੇ ਤੇ ਉਹ ਕਿਉਂ ਕੌਣ ਰਿਸ਼ਤਾ ਕਰੇਗਾ ਸਾਡੇ ਘਰ, ਇੰਨੀ ਕੰਗਾਲਤਾ, ਇੰਨੀ ਗਰੀਬੀ ਹੈ। ਦੇਖੋ ਗੁਰੂ ਦੀ ਬਖਸ਼ਿਸ਼ ਹੁੰਦੀ ਜਦੋਂ ਭਾਈ ਧਰਮਾ ਆਪਣੇ ਪੁੱਤਰ ਭਾਈ ਸਾਧੂ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਚਲਾ ਗਿਆ। ਸਤਿਗੁਰੂ ਜੀ ਦਾ ਦਰਬਾਰ ਸਜਿਆ, ਸਮਾਪਤੀ ਹੋਈ, ਜਿੰਨੇ ਵੀ ਸਿੱਖ ਆਏ ਸਨ, ਦਸਵੰਧ ਲੈ ਕੇ ਆਏ ਸੀ, ਸਾਰੇ ਆਪਣੀ ਭੇਟਾ ਰੱਖਦੇ। ਹੁਣ ਕੋਲ ਮੱਥਾ ਟੇਕਣ ਵਾਸਤੇ ਪੈਸਾ ਵੀ ਨਹੀਂ ਸੀ। ਉਹਦੇ ਨਮਸਕਾਰ ਕਰਕੇ ਮੱਥਾ ਟੇਕ ਕੇ ਪਿੱਛਾ ਪਿੱਛੇ ਜਾ ਕੇ ਬਹਿ ਗਿਆ। ਹੁਣ ਅਰਦਾਸਾਂ ਹੋ ਰਹੀਆਂ, ਜਿੰਨੀਆਂ ਭੇਟਾਂ ਸੰਗਤ ਲੈ ਕੇ ਆਈ ਜਾਂ ਦਸਵੰਧ ਹੁੰਦਾ ਸੀ, ਅਰਦਾਸ ਹੁੰਦੀ ਸੀ। ਤੇ ਗੁਰੂ ਮਹਾਰਾਜ ਤਾਂ ਜਾਣੀ ਜਾਣਾ ਅੰਤਰਜਾਮੀ। ਸਤਿਗੁਰ ਨੇ ਆਖਿਆ ਭਾਈ ਧਰਮਿਆ ਤੂੰ ਕੁਛ ਨਹੀਂ ਮੰਗਣਾ? ਸ਼ਰਮ ਆ ਗਈ, ਲੋਕੀ ਕੀ ਕਹਿਣਗੇ। ਕਹਿਣ ਲੱਗਾ ਨਹੀਂ ਸਤਿਗੁਰ ਮਹਾਰਾਜ ਕੁਛ ਨਹੀਂ ਚਾਹੀਦਾ। ਥੋੜੀ ਦੇਰ ਬਾਅਦ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਫਿਰ ਪੁੱਛਦੇ, ਭਾਈ ਧਰਮਿਆ ਤੈਨੂੰ ਕੁਛ ਨਹੀਂ ਚਾਹੀਦਾ, ਐਡੀ ਦੂਰੋਂ ਆਇਆ? ਕਹਿਣ ਲੱਗਾ ਨਹੀਂ ਮਹਾਰਾਜ ਕਿਰਪਾ ਤੁਹਾਡੀ। ਸਤਿਗੁਰੂ ਕਹਿੰਦੇ ਚਲੋ ਫਿਰ ਮੈਂ ਹੁਣ ਚੱਲਦਾ। ਜਦੋਂ ਸਤਿਗੁਰੂ ਮਹਾਰਾਜ ਜੀ ਉੱਠੇ ਸਿੰਘਾਸਣ ਤੋਂ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਾਣ ਲੱਗੇ ਤੇ ਮਨ ਵਿੱਚ ਸੋਚਦਾ ਵੀ ਧਰਮਿਆ ਆਇਆ ਸੀ ਤੇ ਮੰਗ ਲੈਂਦਾ ਗੁਰੂ ਸਾਹਿਬ ਤੋਂ। ਉਹ ਗੁਰੂ ਤਾਂ ਅੰਦਰਲੀ ਜਾਣਦਾ, ਤੁਸੀਂ ਜੋ ਮਨ ਵਿੱਚ ਸੋਚ ਰਹੇ ਹੋ ਨਾ, ਗੁਰੂ ਅੰਦਰਲੀ ਜਾਣਦਾ। ਸਤਿਗੁਰੂ ਜੀ ਪਛਾਂ ਆ ਕੇ ਫਿਰ ਬਹਿ ਗਏ ਸਿੰਘਾਸਣ ਤੇ। ਕਹਿੰਦੇ ਧਰਮਿਆ ਬੋਲਦਾ ਕਿਉਂ ਨਹੀਂ? ਧਰਮਿਆ ਖੜਾ ਹੋ। ਉਹ ਖੜਾ ਹੋ ਕੇ ਵੀ ਕਹਿੰਦਾ, ਫਿਰ ਉਹ ਸ਼ਰਮਾ ਗਿਆ, ਫਿਰ ਕਹਿੰਦਾ ਨਹੀਂ ਸਤਿਗੁਰੂ ਜੀ ਕੁਛ ਨਹੀਂ ਚਾਹੀਦਾ। ਤੇ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਛੇਵੇਂ ਪਾਤਸ਼ਾਹ ਜੀ ਉਹਦੇ ਕੋਲ ਗਏ। ਕਹਿਣ ਲੱਗੇ ਧਰਮਿਆ ਜੇ ਤੂੰ ਨਹੀਂ ਮੰਗਣਾ ਤੇ ਮੈਂ ਮੰਗ ਲਵਾਂ? ਕਹਿਣ ਲੱਗਾ ਸਤਿਗੁਰੂ ਮੈਂ ਕੀ ਦੇ ਸਕਦਾ, ਮੈਂ ਤਾਂ ਮੇਰੇ ਕੋਲ ਤਾਂ ਮੱਥਾ ਟੇਕਣ ਵਾਸਤੇ ਵੀ ਪੈਸੇ ਨਹੀਂ ਸੀਗੇ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਤਾਂ ਸਾਰਾ ਕੁਝ ਜਾਣਦੇ ਹੋ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਉਹ ਸਾਡੇ ਘਰ ਤਾਂ ਆਟਾ ਵੀ ਨਹੀਂ ਹੈ। ਸਾਡੇ ਕੋਲ ਸਤਿਗੁਰੂ ਮਹਾਰਾਜ ਇੰਨੀ ਕੰਗਾਲਤਾ, ਇੰਨੀ ਗਰੀਬੀ ਆ, ਮੈਂ ਤੁਹਾਨੂੰ ਕੀ ਦੇ ਸਕਦਾ? ਮੈਂ ਤਾਂ ਇਹ ਸੋਚਦਾ ਆ ਰਿਹਾ ਵੀ ਕੱਲ੍ਹ ਬੱਚੇ ਵੱਡੇ ਹੋ ਗਏ, ਉਹਨਾਂ ਦੇ ਰਿਸ਼ਤੇ ਕਰਨੇ ਆ ਤੇ ਘਰ ਕੋਈ ਆਏਗਾ ਤਾਂ ਪਾਣੀ ਪਿਲਾਉਣ ਵਾਸਤੇ ਵੀ ਨਹੀਂ ਹੈ। ਮਹਾਰਾਜ ਕਹਿੰਦੇ ਫਿਰ ਮੈਂ ਮੰਗਾਂ ਕੁਛ? ਦੇਖੋ ਗੁਰੂ ਕਿੰਨਾ ਦਿਆਲੂ ਆ ਸਾਡਾ।
ਕਹਿਣ ਲੱਗਾ ਸਤਿਗੁਰੂ ਮੈਂ ਦੇ ਕੀ ਸਕਦਾ, ਤੈਨੂੰ ਥੋੜ੍ਹੇ ਦੇ ਸਕਦਾ ਕੁਛ, ਤੂੰ ਤਾਂ ਰੱਬ ਹੈ, ਤੂੰ ਤਾਂ ਪਰਮਾਤਮਾ, ਤੈਨੂੰ ਥੋੜ੍ਹੇ ਅਸੀਂ ਦੇ ਸਕਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਮੈਂ ਤੇਰੇ ਕੋਲ ਮੰਗਣਾ, ਤੂੰ ਮੈਨੂੰ ਦੇ। ਤੇ ਕਹਿਣ ਲੱਗਾ ਸਤਿਗੁਰੂ ਮਹਾਰਾਜ ਮੈਂ ਨਹੀਂ ਸਮਝਿਆ ਤੁਹਾਡੀ ਗੱਲ। ਕਹਿਣ ਲੱਗਾ ਮਨਾ ਨਾ ਕਰੀ। ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨਾ ਨਾ ਕਰੀ ਧਰਮਿਆ, ਮੈਂ ਜੋ ਤੇਰੇ ਕੋਲ ਮੰਗਣ ਲੱਗਾ। ਕਹਿਣ ਲੱਗਾ ਸਤਿਗੁਰੂ ਜੀ ਦੱਸੋ। ਕਹਿਣ ਲੱਗੇ ਮੇਰੀ ਬੱਚੀ ਦਾ ਆਨੰਦ ਕਾਰਜ ਕਰਨਾ, ਬੀਬੀ ਵੀਰੋ ਦਾ, ਮੈਂ ਤੇਰੇ ਪੁੱਤਰ ਦਾ ਹੱਥ ਮੰਗਣ ਲੱਗਾ, ਤੂੰ ਆਪਣੇ ਪੁੱਤਰ ਦਾ ਰਿਸ਼ਤਾ ਦੇ ਦੇ। ਜਿਹੜਾ ਕਹਿੰਦਾ ਸੀ ਨਾ ਮੇਰੇ ਘਰ ਕੌਣ ਆਏਗਾ, ਕੌਣ ਬੱਚਿਆਂ ਦਾ ਰਿਸ਼ਤਾ, ਗੁਰੂ ਕਹਿੰਦਾ ਮੈਂ ਕਰਦਾ ਤੇਰੇ ਨਾਲ। ਹੋਇਆ। ਉਸੇ ਵੇਲੇ ਸਤਿਗੁਰ ਨੇ ਬਾਬਾ ਬੁੱਢਾ ਸਾਹਿਬ ਨੂੰ, ਭਾਈ ਗੁਰਦਾਸ ਜੀ ਨੂੰ ਬੁਲਾਇਆ, ਲਿਆਓ ਸ਼ਗਨ ਪਾਈਏ। ਭਾਈ ਸਾਧੂ ਨੂੰ ਬਿਠਾ ਕੇ ਸ਼ਗਨ ਪਾਇਆ ਤੇ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਵੀ ਸਾਧੂ ਦੇ ਨਾਲ। ਤੇ ਜਿਹਦਾ ਕੁੜਮ ਹੀ ਬਣ ਜਾਏ, ਜਿਹਦਾ ਰਿਸ਼ਤੇਦਾਰ ਹੀ ਗੁਰੂ ਬਣ ਗਿਆ, ਤੇ ਕੀ ਚਾਹੀਦਾ? ਮੰਗਣ ਕੀ ਗਿਆ ਸੀ ਤੇ ਗੁਰੂ ਨੇ ਤਾਂ ਕਿੰਨਾ ਕੁਛ ਦੇ ਦਿੱਤਾ। ਇੰਨਾ ਸਮਰੱਥ ਹੈ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਬਸ ਸਿਰਫ ਇਹ ਸਾਨੂੰ ਮੰਗਣਾ ਨਹੀਂ ਆਉਂਦਾ, ਉਹ ਦੇਣ ਵਿੱਚ ਦੇਰੀ ਨਹੀਂ ਕਰਦਾ। ਤੇ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਜਿਹੜਾ ਜੀਵਨ ਹੈ, ਜਿਹੜਾ ਇਦਾਂ ਦਾ ਜੀਵਨ ਬਤੀਤ ਹੁੰਦਾ, ਕਹਿੰਦੇ ਨਾਮ ਵਿਸਾਰ ਲੱਗੇ ਅੰਨ ਸਵਾਏ, ਤਾਂ ਕੀ ਆਸ ਨਾ ਪੂਜੈ ਕਾਏ। ਜਿਹੜਾ ਨਾਮ ਤੋਂ ਵਿਹੂਣਾ ਜੀਵਨ ਹੈ, ਉਹਦੀ ਆਸ ਕੋਈ ਵੀ ਨਹੀਂ ਪੂਰੀ ਹੁੰਦੀ। ਆਖਰ ਵਿੱਚ ਕਹਿੰਦੇ ਕਰ ਕਿਰਪਾ ਪ੍ਰਭ ਆਪਣੀ ਦਾਤ, ਹੇ ਸਤਿਗੁਰ ਕਿਰਪਾ ਕਰਕੇ ਮੈਨੂੰ ਦਾਤ ਦਿਓ। ਕਿਹੜੀ ਮੰਗੀ ਹੈ? ਨਾਨਕ ਨਾਮ ਜਪੈ ਦਿਨ ਰਾਤ। ਹੇ ਸਤਿਗੁਰੂ ਮੈਨੂੰ ਇਹ ਦਾਤ ਦੇ ਦਿਓ, ਮੈਂ ਦਿਨ ਰਾਤ ਤੇਰਾ ਨਾਮ ਜਪਦਾ ਰਵਾਂ। ਹੇ ਮਹਾਰਾਜ ਕਿਰਪਾ ਕਰ, ਕਿਉਂਕਿ ਸੰਸਾਰ ਵਿੱਚ ਸਾਰੇ ਨੇ ਚਲੇ ਜਾਣਾ। ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਅੰਦਰ ਭਾਵਨਾ ਹੈ ਉਹ ਮੰਗਦੇ ਆ। ਸਭ ਤੋਂ ਵੱਡੀ ਦਾਤ ਹੈ ਅਸੀਂ ਜੋ ਮੰਗਦੇ ਆ ਨਾ, ਦਾਨ ਮੰਗਦੇ ਆ, ਤੇ ਦਾਨ ਜਿਹੜਾ ਹੁੰਦਾ ਨਾ ਉਹ ਗੁਰੂ ਤਰੁੱਠ ਕੇ ਦਿੰਦਾ, ਗੁਰੂ ਦਾਤਾ ਹੈ। ਜਿਹੜੀ ਦਾਨ ਵਿੱਚ ਚੀਜ਼ ਮਿਲਦੀ ਹੈ। ਆਖਰੀ ਬੇਨਤੀ ਕਰਨ ਲੱਗਾ, ਅਸੀਂ ਰੋਜ਼ ਮੰਗਦੇ ਸਿੱਖਾਂ ਨੂੰ ਸਿੱਖੀ ਦਾਨ, ਸਾਨੂੰ ਸਿੱਖੀ ਦੇ ਦਿਓ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸਭ ਤੋਂ ਵੱਡਾ ਦਾਨ ਹੈ ਨਾਮ। ਜਿਹਨੂੰ ਨਾਮ ਮਿਲ ਗਿਆ ਉਹਦੀ ਸਿੱਖੀ ਵੀ ਕਾਇਮ ਹੈ, ਉਹਦੇ ਕੇਸ ਵੀ ਕਾਇਮ, ਉਹਦੀ ਰਹਿਤ ਵੀ ਕਾਇਮ ਹੈ, ਉਹਦਾ ਭਰੋਸਾ ਵੀ ਕਾਇਮ ਹੈ, ਜਿਹਦੇ ਕੋਲ ਨਾਮ ਆ ਗਿਆ। ਇਹ ਦਾਨ ਵਿੱਚ ਮਿਲਿਆ। ਇਹਦਾ ਕੋਈ ਹੰਕਾਰ ਨਾ ਕਰਿਓ ਵੀ ਸਿੱਖੀ ਅਸੀਂ ਸਿੱਖ ਹੁੰਦੇ ਹਾਂ। ਤੇ ਤੁਸੀਂ ਦੇਖਿਆ ਹੋਣਾ ਸਾਧ ਸੰਗਤ ਜੀ, ਮਾਫ ਕਰਨਾ, ਇੱਦਾਂ ਦੇ ਪਰਿਵਾਰ ਜਿਨ੍ਹਾਂ ਦੇ ਦਾਦੇ ਪੜਦਾਦੇ ਅੰਮ੍ਰਿਤਧਾਰੀ ਸਨ, ਆਉਣ ਵਾਲੀਆਂ ਔਲਾਦਾਂ ਜਿਹੜੀਆਂ ਅੱਜ ਕੇਸ ਕਤਲ ਕਰਾ ਦਿੱਤੇ। ਬਾਪੂ ਨੇ ਦਾੜ੍ਹੀ ਕਤਲ ਕਰਾਈ, ਅੱਗੇ ਔਲਾਦ ਨੇ ਵਾਲ ਵੀ ਕੱਟਤੇ, ਕੇਸ ਵੀ ਕਤਲ ਕਰਾ ਦਿੱਤੇ।
ਤੇ ਇਦਾਂ ਦੇ ਪਰਿਵਾਰ ਤੁਸੀਂ ਦੇਖੇ ਹੋਣਗੇ ਜਿਨ੍ਹਾਂ ਦੇ ਘਰ ਵਿੱਚ ਸਿੱਖੀ ਦਾ ਨਾਮ ਨਿਸ਼ਾਨ ਨਹੀਂ ਸੀ, ਅੱਜ ਉਹਨਾਂ ਦੇ ਬੱਚੇ ਅੰਮ੍ਰਿਤਧਾਰੀ ਹੈ, ਅੱਜ ਉਹਨਾਂ ਦੇ ਘਰ ਵਿੱਚ ਸਿੱਖੀ ਹੈ, ਸਿੱਖੀ ਤੇ ਪਹਿਰਾ ਦੇ ਰਹੇ ਆ। ਇਹ ਸਿੱਖੀ ਦਾਨ ਵਿੱਚ ਮਿਲੀ ਹੈ, ਇਹਦਾ ਕੋਈ ਹੰਕਾਰ ਨਹੀਂ ਕਰਨਾ। ਤੇ ਇਹ ਰੋਜ਼ ਮੰਗ ਰਹੇ ਆ, ਸਤਿਗੁਰੂ ਮਹਾਰਾਜ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਸਭ ਤੋਂ ਵੱਡਾ ਦਾਨ ਹੈ ਨਾਮ, ਜੋ ਆਪਾਂ ਰੋਜ਼ ਮੰਗਦੇ ਹਾਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪਹਿ ਦਿਨ ਰਾਤ। ਇੱਥੇ ਰੁਕਣਾ ਹੈ। ਨਾਨਕ ਜਦੋਂ ਕੱਕੇ ਨੂੰ ਔਂਕੜ ਜਾਂ ਸਿਹਾਰੀ ਨਹੀਂ ਆਉਂਦੀ ਉੱਥੇ ਰੁਕਣਾ। ਜਿੱਦਾਂ ਅਸੀਂ ਪੜ੍ਹਦੇ ਹਾਂ ਰੋਜ਼, ਨਾਨਕ ਨਾਮ ਮਿਲੈ ਤਾਂ ਜੀਵਾਂ, ਇਕੱਠਾ ਨਹੀਂ ਪੜ੍ਹਨਾ ਨਾਨਕ ਨਾ, ਨਾਨਕ ਤਾਂ ਕਹਿ ਰਹੇ ਆ, ਨਾਨਕ ਸ਼ਾਇਰ ਇਵ ਕਹਿਤ, ਗੁਰੂ ਕਹਿ ਰਿਹਾ ਨਾਨਕ ਨਾਮ ਜਪਹਿ ਦਿਨ ਰਾਤ। ਹੇ ਸਤਿਗੁਰੂ ਕਿਰਪਾ ਕਰੋ, ਤੁਸੀਂ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ, ਕਿਉਂਕਿ ਸਤਿਗੁਰੂ ਨੇ ਹੁਕਮ ਕੀਤਾ ਅੱਜ ਦੇ ਸ਼ਬਦ ਵਿੱਚ, ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਸਤਿਗੁਰੂ ਦਰ ਤੇ ਪ੍ਰਵਾਨ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਧ ਸੰਗਤ ਜੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।